ਨੜ ਸਾਹਿਬ ਆਪਾਂ ਜਾ ਰਹੇ ਆਂ ਰਸਤੇ ਦੇ ਵਿੱਚ, ਗੁਰੂ ਪਿਆਰੀ ਸੰਗਤ ਜੀ।
ਸਹੀ ਗੱਲ ਆ, ਜੰਗੀ ਆ, ਜੰਗੀ, ਜੰਗੀ।
ਧਿਆਨ ਨਾਲ, ਗੱਡੀ ਤੇ ਜੰਗੀ ਕਰਦੇ ਹੋ ਆਰਾਮ ਨਾਲ।
ਨਹੀਂ, ਨਹੀਂ, ਗੱਡੀ ਆ, ਮੈਂ ਕਿਹਾ ਤੂੰ ਬੇਫਿਕਰ ਹੋ ਕੇ ਰਹਿ ਗੱਡੀ ਤੇ। ਚੜ੍ਹਾ ਦੇ ਉੱਤੇ ਤਾਂਹ ਨੂੰ ਲਿਆ ਕੇ ਤੂੰ ਵੀ।
ਨਹੀਂ, ਕੋਈ ਨਹੀਂ, ਕੋਈ ਨਹੀਂ। ਚੱਲੀਏ, ਲਾ ਦੇ ਗੱਡੀ ਇੱਥੇ।
ਹੈਂ?
ਵਾਹ ਕਰ ਚੱਲੀਏ।
ਉੱਥੇ ਪਿੱਛੇ ਥਾਂ ਹੈਗਾ ਸੀ, ਇੱਥੇ ਹੁਣ ਵੇਖੋ ਗਾੜੀ।
ਪਿੱਪਲ ਦੇ ਉੱਤੇ ਆ ਕੇ ਤੇ ਥੱਲੇ ਬੋਹੜ ਧਰਤੀ 'ਚ ਧੱਸਿਆ, ਵੇਖ ਲਾ।
ਇਹ ਸਪੋਰਟ ਮਿਲਦੀ ਆ।
ਸਪੋਰਟ ਨਹੀਂ, ਬਾਕੀ ਇਹ ਚੀਜ਼ਾਂ ਨੂੰ ਵਰ ਹੀ ਹੁੰਦੇ ਆ।
ਵਰ ਵੀ ਤੇ ਨਾਲੇ ਓਨੀ ਹੀ ਮਜ਼ਬੂਤੀ ਮਿਲ ਜਾਂਦੀ।
ਪਰ ਕਿੱਥੇ ਕਿੱਥੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣਾ ਵਾਸਾ ਕੀਤਾ।
ਵਾਹ, ਵਾਹ, ਵਾਹ। ਗੁਰਦੁਆਰਾ ਨੜ ਸਾਹਿਬ। ਵੇਖ ਲਾ ਨਾ, ਜਿਵੇਂ ਕੋਈ ਆਸਣ ਲਾ ਕੇ ਬੈਠਾ ਹੋਵੇ।
ਆਸਣ ਤੇ ਜੁਰਤ ਵਾਲਾ ਹੀ ਲਾ ਸਕਦਾ।
ਇਹ ਤਾਂ ਹੈ।
ਮਾੜੇ ਕਮਜ਼ੋਰ ਦਿਲ ਵਾਲਾ ਨਹੀਂ ਲਾ ਸਕਦਾ ਕਦੇ ਵੀ ਆਸਣ।
ਸਹੀ ਗੱਲ।
ਗੁਰੂ ਕਲਗੀਧਰ ਪਾਤਸ਼ਾਹ ਨੇ ਰਾਜ ਸਾਜ ਬੜਾ ਦਿੱਤਾ ਪੰਥ ਨੂੰ।
ਇਹ ਤਾਂ ਹੈ।
ਇਹ ਨਹੀਂ ਕੋਈ ਗੱਲ ਵੀ ਨਹੀਂ ਦਿੱਤਾ ਕਰਕੇ।
ਰਾਜ ਸਾਜ ਦਿੱਤਾ ਤੇ ਆਪਾਂ ਦਰਸ਼ਨਾਂ ਲਈ ਜਾਣ ਡੇ ਆਂ।
ਹੋਰ ਸਾਡੇ ਕਰਮ ਚੰਗੇ ਆ, ਜਿਹੜਾ ਪਰਸਾਂ ਨੇ ਵਾਲਾ ਨੇ ਦਰਸ਼ਨ ਪਰਸ਼ਨ ਬਖਸ਼ੇ। ਹੈਨਾ?
ਗੁਰਦੁਆਰਾ ਨੜ ਸਾਹਿਬ।
ਇਸ ਅਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਫੌਜਾਂ ਵੱਲੋਂ ਬਹੁਤ ਵੱਡਾ ਹਮਲਾ ਕੀਤਾ ਗਿਆ। ਪਾਤਸ਼ਾਹ ਜੀ ਤੇ ਫੌਜਾਂ ਵੱਲੋਂ
ਆਹੋ।
ਬਹੁਤ ਵੱਡਾ ਹਮਲਾ ਕੀਤਾ ਗਿਆ, ਜਿਸ ਦੀ ਗਵਾਹੀ ਇਹ ਬਹੁਤ ਵੱਡਾ ਪੱਥਰ ਨੱਡ ਦਿਸ ਰਿਹਾ ਹੈ। ਅੱਜ ਵੀ ਇਸ ਅਸਥਾਨ ਪੱਥਰ ਤੇ ਗੋਲੀਆਂ ਦੇ ਨਿਸ਼ਾਨ ਦਿਸ ਰਹੇ ਹਨ। ਆਹ ਪੱਥਰ ਆ, ਵੇਖ ਲਾ ਕਿੱਡਾ ਪੁਰਾਣਾ ਪੱਥਰ ਨਾਲ।
ਬਹੁਤ ਪੁਰਾਣਾ।
ਸਾਡੇ ਕਰਮ ਚੰਗੇ ਆ, ਐਂ ਹੋਈ ਆ ਆਪਾਂ।
ਹਾਂਜੀ, ਹਾਂਜੀ, ਹਾਂਜੀ।
ਆਈ ਕੇ ਕਰੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਆਈ ਕੇ ਕਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਧੰਨ ਪਾਤਸ਼ਾਹ, ਧੰਨ ਆਪ ਜੀ ਦੀ ਕਿਰਪਾ ਰਹਿਮਤ ਵਰਤਣ ਦੀ ਮਹਾਰਾਜ ਸ਼ਹੀਦੋ। ਧੰਨ ਬਾਦਸ਼ਾਹ।
ਵਾਹਿਗੁਰੂ।
ਆਹ ਨਿਸ਼ਾਨ ਆ ਯਾਰ ਤੇ ਆਹ
ਬਹੁਤ ਜ਼ਿਆਦਾ ਭਾਜੀ।
ਆਹ ਗੋਲੀਆਂ ਦੇ ਨਿਸ਼ਾਨ।
ਲੋਕਾਂ ਨੇ ਇਹ ਪੈਸੇ ਫਸਾਈ ਵਿੱਚ, ਨਾ ਕੋਈ ਗੱਲ ਹੈ ਨਾ, ਕੋਈ ਨਹੀਂ ਰਹਿੰਦਾ, ਦੇਖ ਲਓ ਇੱਥੇ, ਹੈ ਨਾ।
ਹਾਂ।
ਪਰ ਇਹ ਫੌਜਾਂ ਦੇ ਪਹਿਰੇ ਮਹਾਰਾਜ, ਚਲੋ ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾ ਵਾ। ਆਪਾਂ ਵੀ ਇੱਥੇ ਲਿਖ ਦਈਏ, ਮਹਾਰਾਜ ਦਾ ਨਾਮ ਲਿਖ ਦਈਏ, ਕੁਛ ਲਿਖਣ ਦੀ ਲੋੜ ਹੀ ਨਹੀਂ ਆ।
ਆਹੋ, ਆਹ ਪਰ ਜਿਨ੍ਹਾਂ ਨੇ ਲਿਖਿਆ ਨਾ,
ਗਲਤ ਗੱਲ ਆ ਇਹ।
ਗਲਤ ਗੱਲ ਆ ਜੀ। ਇੱਥੇ ਮਤਲਬ ਕਿ ਫੌਜਾਂ ਨੇ ਹਮਲਾ ਕੀਤਾ ਸੀ ਨਾ।
ਹਾਂ।
ਨਿਸ਼ਾਨ ਵੀ ਅੱਜ ਵੀ ਆਵੇ, ਆੜੇ ਗੋਲੇ ਗਾਲੇ ਬਣੇ ਆ।
ਉਹ ਦੇਖ, ਪੁਰਾਣੇ ਪੁਰਾਣੇ ਹੰਡੇ ਵੀ ਰੱਖੇ, ਦੇਖ ਲੈ ਕਿਸ ਤਰ੍ਹਾਂ ਪਏ।
ਹਾਂ।
ਉਹ।
ਹਾਂ ਹਾਂ, ਆ ਲੈ ਇੱਧਰ ਵਿਖਾਈਏ ਇੱਕ ਵਾਰੀ ਨਿਸ਼ਾਨ ਸਹੀ। ਆ ਲੈ, ਇੱਧਰ ਨਿਸ਼ਾਨ। ਆ ਨਿਸ਼ਾਨ ਆ ਸਾਰੇ। ਇਹਨਾਂ ਹਮਲਾ ਹੋਇਆ ਨਾ, ਗਵਾਹੀ ਭਰਦੇ ਆ ਨਿਸ਼ਾਨ ਅਜੇ ਵੀ, ਵੇਖ ਲੈ। ਆਇਆ। ਆ ਵੇਖ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਫੌਜਾਂ ਵੱਲੋਂ ਬਹੁਤ ਵੱਡਾ ਹਮਲਾ ਕੀਤਾ ਗਿਆ, ਜਿਸ ਦੀ ਗਵਾਹੀ ਵਿੱਚ ਬਹੁਤ ਵੱਡਾ ਪੱਥਰ ਨੜ ਦਿਸ ਰਿਹਾ ਹੈ। ਅੱਜ ਵੀ ਇਸ ਸਥਾਨ ਪੱਥਰ ਤੇ ਗੋਲੀਆਂ ਦੇ ਨਿਸ਼ਾਨ ਦਿਸ ਰਹੇ ਹਨ। ਉਹ ਗੋਲੀਆਂ ਤੇ ਦਿਖਿਆ ਹੀ ਆ। ਹਾਂ, ਚਲ ਆ ਜਾਓ ਫਿਰ, ਆ ਜਾ।
ਕਰੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਦੇ ਲਾਡਲੇ ਜੰਗੀ ਜਰਨੈਲ ਸ਼ਹੀਦ ਭਾਈ ਊਦਾ ਸਿੰਘ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਨੂੰ ਪਾਵਨ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਇਹ ਸੰਗਤ ਜੀ, ਗੁਰਦੁਆਰਾ ਨੜ ਸਾਹਿਬ, ਆਪ ਜੀ ਦਰਸ਼ਨ ਕਰੋ ਇਸ ਪਾਵਨ ਪਵਿੱਤਰ ਸਥਾਨ ਤੇ। ਕਿੰਨਾ ਹਨਾ ਰਮਣੀਕ ਸਥਾਨ ਹੀ।
ਹਾਂਜੀ, ਬਾਣੀ ਪੜ੍ਹਨ ਵਾਲਾ ਸਥਾਨ ਹੈ।
ਤਗੜਾ ਹੀ ਮੋਰਚਾ ਆਇਆ ਇੱਥੇ। ਸੋਚ ਕੇ ਹੀ ਬਾਬਾ ਜੀ ਬੜਾ ਹੁੰਦਾ ਨਾ ਕਿ ਵਿਜ਼ਨ ਜਿਹੜਾ ਕ੍ਰੀਏਟ ਹੁੰਦਾ ਵਾ ਮਾਈਂਡ 'ਚ।
ਆ ਵੇਖੋ ਤੁਸੀਂ।
ਹਾਂ।
ਲੋਕੀ ਪੈਸੇ ਫਸਾਈ ਜਾਂਦੇ ਇੱਥੇ।
ਕਈ ਜਵਾਕ ਬਾਬਾ ਜੀ ਉੱਤੇ ਚੜ੍ਹ ਕੇ ਬਹਿ ਜਾਂਦੇ ਜੇ।
ਇਹਦੇ?
ਹੋਰ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ।
ਪਰ ਇਹ ਵਿਰਾਸਤ ਸਾਂਭਣ ਵਾਲੀ ਆ ਇਹ ਨਾ। ਪਰ ਇਹ ਵੀ ਚੀਜ਼ਾਂ ਮਹਾਰਾਜ ਨੇ ਆਪਣੀ ਚੀਜ਼ਾਂ ਪਾਸ ਹੋ ਗਈ, ਪਰ ਗੁਪਤ ਵੀ ਰੱਖੀਆਂ ਵਾ।
ਹਾਂ।
ਲੱਭਣੀਆਂ ਹੀ ਪੈਣੀਆਂ।
ਔਰ ਬੜੇ ਸਥਾਨ ਗੁਪਤ ਆ ਬਾਬਾ ਜੀ ਆਪਣੇ। ਉਹ ਸ਼ਹੀਦਾਂ ਸਿੰਘਾਂ ਦੀ ਜਿਹੜੀ ਚੌਂਕੀ, ਉਹ ਕਿਸੇ ਨੂੰ ਨਹੀਂ, ਬਹੁਤ ਘੱਟ ਸਿੰਘਾਂ ਨੂੰ ਪਤਾ। ਉਹਦੇ ਬਾਅਦ ਚ ਪ੍ਰਗਟ ਹੋਈ।
ਜਿਹੜੀ ਅਜੀਤ ਵੇਲੇ, ਅਜੀਤ ਸਾਹਿਬ ਜੀ ਦੇ, ਬਾਬਾ ਅਜੀਤ ਸਿੰਘ ਸਾਹਿਬ
ਜਾ ਕੇ ਆ, ਹਾਂਜੀ।
ਉੱਥੇ ਬਾਬਾ ਜੀ ਇੱਕ ਨਿਸ਼ਾਨ ਹੈ, ਇੱਕੋ ਹੀ ਨਿਸ਼ਾਨ ਲੱਗਾ ਹੋਇਆ ਉੱਥੇ। ਉਹਦੇ ਲਾਗੇ ਦਰਖਤ ਹੀ ਬੜਾ ਤਗੜਾ ਹੈ, ਘੱਟੋ ਘੱਟ 700-800 ਸਾਲ ਪੁਰਾਣਾ ਹੋਣਾ ਦਰਖਤ।
ਵਾਹ।
ਬਹੁਤ ਵੱਡਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਕਲਗੀਧਰ ਪਾਤਸ਼ਾਹ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੂੰ ਭਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਚੱਕਰਵਰਤੀ ਸਮਰਾਟ ਬੇਦੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੂੰ ਭਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੂੰ ਭਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਭਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਖਾਲਸੇ ਪੰਥ ਦੀ ਮਾਤਾ ਸਾਹਿਬ ਕੌਰ ਦੇਵਾਂ ਜੀ ਨੂੰ ਭਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਸ੍ਰੀ ਆਦਿ ਦਰਬਾਰ, ਸ੍ਰੀ ਦਸਮ ਦਰਬਾਰ, ਸ੍ਰੀ ਸਰਬਲੋਹ ਦਰਬਾਰ, 96 ਕਰੋੜ ਸ਼ਹੀਦੋ ਸਿੰਘੋ, ਘੋੜੇ ਨਗਾਰੋ ਨਿਸ਼ਾਨਾਂ, ਬਾਉਲੀਆਂ ਸਰੋਵਰਾਂ, ਲੋਹ ਲੰਗਰਾਂ ਸਥਾਨਾਂ, ਸੁਨਹਿਰਿਆਂ ਸਲੋਤਰਾਂ, ਖਾਲਸੇ ਪੰਥ ਦੀ ਮਾਤਾ ਸਾਹਿਬ ਕੌਰ ਦੇਵਾਂ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰਭਰਿਆ ਅਕਾਲ, ਚਿੱਟੀਆਂ ਬਾਜਾਂ ਵਾਲਿਓ ਰੱਖ ਲਿਓ ਬਿਰਦ ਬਾਣੇ ਦੀ ਲਾਜ।
ਸਤਿਗੁਰੂ।
ਜਿਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ
ਸਤਿ ਸ੍ਰੀ ਅਕਾਲ।
ਕੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ, ਫੌਜਾਂ
ਰੱਖਿਓ ਤਿਆਰ ਬਰ ਤਿਆਰ।
ਸੋਢੀ
ਸੱਚੇ ਪਾਤਸ਼ਾਹ ਜੀਓ।
ਆਪ ਜੀ ਦਾ
ਖਾਲਸਾ ਜਪੇ ਅਕਾਲ, ਅਕਾਲ, ਅਕਾਲ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ।
ਵੇਖ ਲਾ।
ਮਹਾਰਾਜ ਨੇ ਆਪਣੇ ਸਥਾਨ ਗੁਪਤ ਵੀ ਰੱਖੇ ਆ।
ਹਾਂ।
ਭਜਨ ਬੰਦਗੀ ਵਾਲੇ।
ਇਹ ਰਾਸਤਾ ਗੁਰਦੁਆਰਾ ਨੜ ਸਾਹਿਬ ਨੂੰ ਹਨਾ ਜਾਂਦਾ। ਪਹਿਲੋਂ ਇਹ ਹੀ ਰਾਸਤਾ ਮੈਨੂੰ ਲੱਗਦਾ ਹਨਾ।
ਹਾਂ, ਪਹਿਲਾਂ ਪੈਦਲ ਜਾਂਦੇ ਹੁੰਦੇ ਸੀ, ਉਹ ਥੱਲੋਂ ਇਹਨਾਂ ਨੇ ਪੁੱਟਿਆ ਥੱਲੋਂ।
ਆਹੋ, ਆਹ ਰਾਸਤਾ। ਵਾਹਿਗੁਰੂ, ਵਾਹਿਗੁਰੂ।
ਕਿੰਨਾ ਮਤਲਬ ਰਮਣੀਕ ਸਥਾਨ ਆ, ਦੇਖ ਉੱਪਰ ਵੇਖ, ਬੂਟਿਆਂ ਦੀ ਆਕਾਰ ਦੇਖ ਉੱਪਰ।
ਆਹ।
ਤੇ ਮਹਾਰਾਜ ਨੇ ਜੇ ਆਪਣੀ ਕੋਈ ਚੀਜ਼ ਜੀ ਪਹਿਨ ਬਣਾਇਆ, ਆਕਾਰ ਦੇ ਬੂਟਿਆਂ ਦੇ ਕਿੰਨੇ ਸੋਹਣੇ ਆ ਤੇ ਕਿੰਨੀ ਸੁੰਦਰਤਾ ਤੇ ਕਿੰਨੀ ਹਰਿਆਲੀ ਆ ਇੱਥੇ।
ਵਾਕਈ।
ਔਰ ਸਭ ਤੋਂ ਵੱਡੀ ਗੱਲ ਆ ਸ਼ਾਂਤੀ। ਵੀ ਐਨ ਕੋਈ ਪ੍ਰਦੂਸ਼ਣ ਪ੍ਰਦਰਸ਼ਨ ਨਹੀਂ ਹੈਗਾ ਇੱਥੇ। ਸੰਸਾਰ ਦਾ ਇੱਕਦਮ ਅਲੱਗਾ ਹੀ ਕੰਮ ਆ ਇੱਥੇ।
ਵਾਹਿਗੁਰੂ।
ਸਾਰੀ ਸੰਗਤ ਨੂੰ ਆਪਾਂ ਸਿੰਘਾਂ ਨੂੰ ਬੇਨਤੀ ਕਰਦੇ ਆ ਵੀ ਜਰੂਰ ਇੱਥੇ ਦਰਸ਼ਨ ਜਰੂਰ ਕਰਨ ਆਇਆ ਕਰੋ, ਹਨਾ ਵੀ।
ਗੁਰਦੁਆਰਾ ਨੜ ਸਾਹਿਬ।
ਨੜ ਸਾਹਿਬ। ਇਹ ਗੁਰੂ ਕੇ ਲਾਹੌਰ ਤੋਂ 3 ਕਿਲੋਮੀਟਰ ਅੱਗੇ ਹੀ ਪੈਂਦਾ ਵਾ, ਕੱਚਾ ਜਿਹਾ ਰੋਡ ਆ। ਤੇ ਜਰੂਰ ਆ ਕੇ ਦਰਸ਼ਨ ਕਰਨ, ਗੁਰੂ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਲੈਣ। ਤੇ ਤਾਂ ਆਹ ਤਾਂ ਹੁਣ ਤਾਂ ਜ਼ਿਆਦਾ ਫੈਸਿਲਿਟੀ ਜੀ ਕਰ ਦਿੱਤੀ ਨਾ ਲੋਕਾਂ ਨੇ। ਇਹ ਹੁਣ ਫੈਸਿਲਿਟੀ ਵੇਖ ਲਾ, ਇਹ ਵੀ ਚੜ੍ਹਨ ਨਹੀਂ ਦਾ, ਉਹਦੇ ਉੱਪਰ ਦੇਖ। ਆਹ ਉੱਪਰ। ਕਿਸੇ ਨੂੰ ਪਤਾ ਥੋੜ੍ਹੀ ਨਾ, ਦੇਖ ਕਿੰਨੀ ਰਮਣੀਕ ਜਗ੍ਹਾ ਆ, ਦੇਖ ਲਾ ਕਿੰਨਾ ਆਨੰਦ ਜਿਹਾ ਆਉਣ ਡਿਆ।
ਸਾਰੇ ਜਿੰਨੀ ਵੀ ਸੰਗਤ ਆ, ਉਹਨਾਂ ਨੂੰ ਬੇਨਤੀ ਕਰਦੇ, ਜਰੂਰ ਆਓ ਗੁਰਦੁਆਰਾ ਨੜ ਸਾਹਿਬ, ਦਰਸ਼ਨ ਕਰੋ, ਮਹਾਰਾਜ ਦੀ ਖੁਸ਼ੀਆਂ ਲਓ। ਆਪਾਂ ਭੱਜੋ ਭਜਾਈ ਨਾ ਕਰਿਆ ਕਰਨ, ਹਨਾ, ਇਹ ਆਰਾਮ ਨਾਲ ਦਰਸ਼ਨ ਕਰੋ ਗੁਰੂ ਸਾਹਿਬ ਦੇ, ਗੁਰੂ ਸਾਹਿਬ ਦੇ ਸਥਾਨਾਂ ਦੇ ਅਵਲ ਦਰਸ਼ਨ ਕਰੀਏ।
ਉਹ ਜਿਹੜੀ ਉੱਪਰੋਂ ਝੀਲ ਆਉਣੀ ਜਿਹੜੀ ਪੱਥਰ ਸਾਹਿਬ ਤੋਂ।
ਆਹੋ। ਹਾਂਜੀ, ਹਾਂਜੀ।
ਇੱਥੋਂ ਹੀ ਆਇਆ ਆਉਣੀ ਆ।
ਆਹੋ, ਆਹ ਜਿਹੜੀ ਆ ਵਾ। 7 ਵਜੇ ਨਾ।